ਇਹ ਸਾਡੇ ਨਾਲ ਹਜ਼ੂਰ ਸਾਹਿਬ ਜਦੋਂ ਗਏ ਅਸੀਂ, ਸਰਬਾ ਮਿਸਤਰੀ ਸਾਡਾ।
ਹਾਂ ਜੀ। ਅੱਛਾ। ਹਾਂ ਜੀ।
ਤੇ ਹਾਂ, ਤੇ ਉੱਥੇ ਚਲੇ ਗਏ ਇਹ। ਮੈਂ ਕਿਹਾ ਵੀ ਗੱਲ ਸੁਣ ਲਓ, ਅਸੀਂ ਤਾਂ ਆਏ ਆਂ ਪਹਿਲੀ ਵਾਰੀ, ਠੀਕ ਆ, ਤੇ ਅਸੀਂ ਤਾਂ ਸਾਰੇ ਦਰਸ਼ਨ ਮੇਲੇ ਕਰਕੇ ਜਾਣਾ। ਇਹ ਤੀਜੇ ਦਿਨ ਹੀ, ਕਿਉਂ ਪਹਿਲਾਂ ਗਏ ਸੀ ਇਹ, ਇਹ ਉੱਥੋਂ ਭਜੂ ਭਜੂ ਕਰਨ। ਅਸੀਂ ਕਿਹਾ ਵੀ ਤੁਸੀਂ ਜਾਓ। ਇਹਦੇ ਭਰਾਵਾ ਉੱਥੇ ਨੰਗੇ ਪੈਰੀਂ ਫਿਰਦਾ ਰਿਹਾ, ਪੈਰ ਦੇ ਵਿਚਾਲੇ ਇਹਨਾਂ ਦੇ ਛਾਲਾ ਹੋ ਗਿਆ। ਦੇਖ ਲਾ ਵੀ ਜਦੋਂ ਇੱਥੇ ਆਇਆ ਇਹ, ਤੇ ਉਹ ਇਹਦਾ ਆਰਾਮ ਨਹੀਂ ਆਇਆ।
ਕਿਹਦੇ, ਜੋਗਿੰਦਰ ਦੇ?
ਇਹਦੇ ਆਪਣੇ ਸਰਬੇ ਦੇ। ਅੱਛਾ। ਜੈਪੇ ਦੇ ਮੁੰਡੇ ਦੇ, ਮੇਜਰ ਦੇ ਭਤੀਜੇ ਦੇ, ਦੁੱਗਰੀਆਂ ਵਾਲੇ ਦੇ। ਆਰਾਮ ਹੀ ਨਹੀਂ ਆਇਆ, ਮਰਨੀ ਮਰ ਗਿਆ, ਉਹਦੇ ਆਰਾਮ ਨਹੀਂ ਆਇਆ।
ਅੱਛਾ।
ਤੇ ਮੁੜ ਕੇ ਚਲੇ ਗਏ ਭਾਈ ਉੱਥੋਂ ਅਸੀਂ ਨਾਨਕ ਝੀਰੇ।
ਅੱਛਾ।
ਤੇ ਉੱਥੇ ਭਾਈ ਜਿੰਦਰ ਦੀ ਤੈਨੂੰ ਪਤਾ ਵੀ, ਕਹਿੰਦਾ ਵੀ ਗੱਲ ਸੁਣ ਲਓ, ਸਾਰੇ ਜਣਿਆਂ ਨੇ 32 32 ਬੱਠਲ ਸੁੱਟਣੇ, ਸਰੋਵਰ ਦੀ ਸੇਵਾ ਚੱਲਦੀ ਸੀ। ਉਹ ਲਾਲ ਜਿਹਾ ਰੇਤਾ ਉੱਥੇ। ਹਾਂ। ਕਹਿੰਦਾ ਸਾਰਿਆਂ ਨੇ ਸਿੱਟਣਾ ਆਪਾਂ। ਮੈਂ ਤਾਂ ਕਿਹਾ ਭੱਜ ਕੇ ਹੋ ਗਿਆ, ਮੈਂ ਕਿਹਾ ਚੱਲ ਆ ਜਾ ਭਾਈ। ਹੌਂਕੇ ਤਾਂ ਹੁਣ ਸਾਡਾ ਤਾਂ ਰੋਜ਼ ਦਾ ਕੰਮ ਆ ਨਾ, ਨਾਲ ਇਹਨਾਂ ਦੇ ਕਰੀ ਕਰਾਈ ਜਾਈਦਾ। ਚੱਲ ਵੀ ਸਾਰਿਆਂ ਨੇ ਫਿਰ ਜਿੰਨੇ ਅਸੀਂ ਸੀਗੇ, ਓਮੀ ਪੰਡਤ ਵਰਗੇ ਹੋਰ ਸਾਰਿਆਂ ਨੇ ਫਿਰ, ਸੁਖਦੇਵ ਲੰਬੜਦਾਰ ਹੋਣੀਂ ਵੀ ਸੀਗੇ ਨਾਲ, ਸਾਰਿਆਂ ਨੇ ਫਿਰ ਸਿੱਟੇ। 32 32 ਬੱਠਲ ਸਟਾਏ ਸਾਰਿਆਂ ਤੋਂ। ਉਹ ਕਹਿਣ ਯਾਰ ਸਾਡੀ ਧੰਨ ਧੰਨ ਹੋ ਗਈ। ਹੁਣ 32 32 ਬੱਠਲਾਂ ਬਣ ਬਹੁਤ ਗਿਆ।
ਹਾਂ, 32 ਬੱਠਲ ਕਿੰਨੇ ਜਾ ਵੜੇ।
ਤੇ ਦੇਖ ਲਾ ਵੀ ਉਹਨਾਂ ਨੇ ਇੰਨੀ ਇੱਜ਼ਤ ਮਾਨ ਕੀਤਾ ਸਾਡਾ। ਤੇ ਸਪੈਸ਼ਲ ਗੱਡੀਆਂ ਕਢਾ ਕੇ ਦਿੱਤੀਆਂ,
ਰੇਲ ਵਾਲੀ, ਰੇਲ ਵਾਲੀ,
ਰੇਲ ਵਾਲੀ।
ਹਾਂ। ਤੇ ਮੁੜ ਕੇ ਉੱਥੋਂ ਚੱਲ ਇਹ ਤਾਂ ਆ ਗਏ ਭਾਈ। ਅਸੀਂ ਫਿਰ 7 ਦਿਨ ਰਹਿ ਕੇ ਮੁੜ ਕੇ ਉੱਥੋਂ ਗੱਡੀ ਤੇ ਆਏ, ਰੇਲ ਗੱਡੀ ਤੇ। ਤੇ ਜਦੋਂ ਅਸੀਂ ਆਏ ਤੇ ਇਹਨੇ ਟਿਕਟਾਂ ਲੈ ਆਂਦੀਆਂ ਸਾਡੀਆਂ। ਹਾਂ। ਕਹਿੰਦਾ ਵੀ ਆਪਾਂ ਨੂੰ ਲੁਧਿਆਣੇ ਤੱਕ ਟਿਕਟ ਮਿਲ ਗਈ। ਮੈਂ ਕਿਹਾ ਚਲੋ ਵਧੀਆ ਹੋ ਗਿਆ ਨਾ। ਹਾਂ। ਚੱਲ ਭਾਈ ਗੱਡੀ ਦੇ ਵਿੱਚ ਆਏ, ਆਉਂਦੇ ਆਉਂਦੇ ਤੇ ਜਦੋਂ ਆਗਰੇ ਆਏ ਸਟੇਸ਼ਨ ਤੇ ਅਸੀਂ, ਹਾਂ। ਤੇ ਉੱਥੇ ਆ ਕੇ ਤੇ ਹੁਣ ਗਰਮੀ ਭੈਣ ਦੀ ਬਹੁਤ, ਕਹਿੰਦੇ ਪਾਣੀ ਪੀਣਾ। ਹਾਂ। ਉਹ ਮੈਂ ਕਿਹਾ ਲੈ ਮੈਂ ਭੱਜ ਕੇ ਲਿਆਉਣਾ, ਉਹ ਤੇ ਕੂਲਰ ਦਿਸੀ ਜਾਂਦਾ। ਹਾਂ। ਕਹਿੰਦੇ ਚੱਲ ਜਾ ਵੜਾ। ਮੈਂ ਆ ਗਿਆ ਤੇ ਭਾਈ ਮੈਂ ਤਾਂ ਜੇ ਬੋਤਲ ਭਰੀ ਉਹਦੇ ਪਿੱਛੇ ਭੌਂਕਦੇ ਗੱਡੀ ਤਾਂ ਭੱਜ ਲਈ। ਮੇਰੇ ਬਣ ਭਾ ਦੀ ਗਈ। ਮੈਂ ਕਿਹਾ ਯਾਰ ਮੇਰੇ ਕੋਲ ਤਾਂ ਟਿਕਟ ਵੀ ਹੈ ਨਹੀਂ, ਸਾਰਾ ਸਮਾਨ ਹੀ ਉਹਨਾਂ ਕੋਲੇ ਆ, ਬੈਗ ਵੀ ਉਹਨਾਂ ਕੋਲੇ ਆ, ਤੇ ਹੁਣ ਕੀ ਕਰਾਂਗੇ? ਤੇ ਚੱਲ ਜਿਹੜੇ ਡੱਬੇ ਨੂੰ ਮੇਰਾ ਹੱਥ ਪਿਆ ਮੈਂ ਪਾ ਲਿਆ। ਤੇ ਚੱਲ ਭਾਈ ਵਿੱਚੇ ਵਿੱਚ ਡੱਬਿਆਂ ਦੇ ਬੁੰਦਾ ਰਾਹ ਜਾ, ਮੈਂ ਵਿੱਚੇ ਵਿੱਚ ਹੀ, ਵਿੱਚੇ ਵਿੱਚ ਹੀ ਪਤਾ ਨਹੀਂ ਕਿੰਨੇ ਡੱਬੇ ਲੰਘ ਗਿਆ। ਹਾਂ, ਤੇ ਉਹ ਗਾਂਹ ਨਾ ਏਸੀ ਜਿਹੇ ਲੱਗੇ ਤੇ ਉੱਥੇ ਖਾਣਾ ਖੂਣਾ ਬਣਾਈ ਜਾਣ ਉਹ ਕਰਮਚਾਰੀ ਜਿਹੜੇ ਰੇਲਵੇ ਵਾਲਿਆਂ ਦੇ। ਹਾਂ। ਮੈਨੂੰ ਕਹਿੰਦੇ ਹਾਂ ਵੀ ਕੀ ਹੋ ਗਿਆ? ਮੈਂ ਕਿਹਾ ਵੀ ਮੈਂ ਤਾਂ ਐਂ ਕਰਕੇ ਬੰਦੇ ਨਾਲੋਂ ਖੁੰਝ ਗਿਆ। ਹਾਂ। ਵੀ ਹੁਣ ਮੈਨੂੰ ਪਤਾ ਨਹੀਂ ਲੱਗਦਾ ਵੀ ਸਾਡਾ ਡੱਬਾ ਕਿਹੜਾ ਵਾ। ਹਾਂ। ਤੇ ਮੈਨੂੰ ਕਹਿੰਦਾ ਵੀ ਜਿੱਥੇ ਵੀ ਗੱਡੀ ਖੜਿਆ ਕਰੂ ਨਾ, ਤੇ ਉੱਥੇ ਉੱਤਰ ਜਾਇਆ ਕਰ ਤੇ ਮਗਰ ਨੂੰ ਭੱਜ ਲਿਆ ਕਰੀਂ। ਤੇ ਜਦੋਂ ਗੱਡੀ ਤੁਰ ਪਈ ਫੇਰ ਹੱਥ ਪਾ ਲਿਆ। ਅੱਛਾ। ਮੈਂ ਕਿਹਾ ਠੀਕ ਆ।
ਵੀ ਉਹ ਤੈਨੂੰ ਵਿੱਚੋਂ ਦੇਖ ਲੈਣਗੇ।
ਹਾਂ, ਕਹਿੰਦਾ ਉਹਨਾਂ ਨੇ ਜਦੋਂ ਉਹ ਡੱਬੇ ਕੋਲੇ ਪਹੁੰਚ ਗਿਆ ਨਾ, ਉਹਨੇ ਤੈਨੂੰ ਹਾਕਾਂ ਆਪੇ ਮਾਰਨੀਆਂ। ਤੇ ਉਹੀ ਗੱਲ ਭਾਈ, ਪੰਜ ਛੇ ਸਟੇਸ਼ਨ ਤਾਂ ਮੇਰਾ ਜਾਣੀ ਹੌਂਕੜੀਓਂ ਹੌਂਕੜੀ ਮੈਂ। ਹੈਂ? ਤੇ ਮੇਰੇ ਭਾ ਦੀ ਬਣੀ ਪਈ ਯਾਰ, ਬੰਦਾ ਖੁੰਝ ਜੇ ਫਿਰ ਘਬਰਾ ਤਾਂ ਆਉਂਦਾ ਹੀ ਆ ਵੀ ਯਾਰ ਘਰੇ ਕਿਵੇਂ ਜਾਣਾ ਨਾ। ਤੇ ਇੱਕ ਟਿਕਟ ਉਹਨਾਂ ਕੋਲੇ, ਮੈਂ ਕਿਹਾ ਵੀ ਟਿਕਟ ਤੋਂ ਬਿਨਾਂ ਵੀ ਔਖਾ ਵਾ। ਤੇ ਹਾਂ।
ਵੀ ਪੈਸਾ ਟੋਕਰ ਵੀ ਨਹੀਂ।
ਹੋਰ।
ਹੋਰ ਅਸੀਂ ਨਾ ਕੇਰਾਂ ਤੈਨੂੰ ਭੂਰੇ ਦੀ ਸੁਣਾਉਂਦੇ ਆ ਸਾਡੇ ਦੀ। ਅਸੀਂ ਗਏ ਹਜ਼ੂਰ ਸਾਹਿਬ ਨੂੰ। ਅਸੀਂ ਇੱਥੋਂ ਕੈਂਟਰ ਲੈ ਕੇ ਗਏ। ਜਦੋਂ ਕੈਂਟਰ ਲੈ ਕੇ ਗਏ, ਬੰਦੇ ਸੀ ਅਸੀਂ 12 ਕੇ 13 ਜਾਣੇ। ਸਾਨੂੰ ਆਇਆ ਉਸ ਟਾਈਮ 5-5 ਹਜ਼ਾਰ ਇੱਕ ਬੰਦੇ ਨੂੰ।
ਠੀਕ ਹੈ।
ਤੇ 60,000 ਰੁਪਏ ਦੇ ਵਿੱਚ ਅਸੀਂ ਕੈਂਟਰ ਕਰਕੇ ਲਗਾਏ।
ਹਜ਼ੂਰ ਸਾਹਿਬ ਅਸੀਂ ਜਾ ਵੜੇ, ਐਵੇਂ ਕਰੀਏ ਉਹਨੇ ਸਾਨੂੰ ਨਾ ਕੈਂਟਰ ਵਾਲਾ ਬੰਦਾ ਇੰਨਾ ਵਧੀਆ, ਇੱਥੋਂ ਦਾ ਦੁਕਾਨ ਬਾਅਦ ਦਾ ਮੁੰਡਾ, ਬਹੁਤ ਚੜ੍ਹਦੀ ਕਲਾ ਵਾਲਾ ਹੀ ਆ। ਤੇ ਉਹ ਕਹਿੰਦਾ ਵੀ ਬੇਫਿਕਰ ਰਹੋ ਵੀ ਜਿੱਥੋਂ ਜਿੱਥੋਂ ਵੀ ਕਹੋ ਸਾਰੇ ਦਿਖਾ ਕੇ ਲਿਆਓ। ਐਵੇਂ ਕਹਿੰਦੇ ਗੁਰਦੁਆਰੇ ਵੀ ਸਾਰੇ ਦਿਖਾਏ ਉਹਨੇ, ਨਾਨਕ ਝੀਰੇ ਤੇ ਆਪ ਕੈਂਟਰ ਲੈ ਕੇ ਗਿਆ। ਉੱਥੋਂ ਅਸੀਂ ਅੰਬ ਤੋੜੇ ਰਾਹ ਚੋਂ।
ਅੰਬ ਬਹੁਤ ਆ।
ਹਾਂ, ਉੱਥੇ ਅੰਬ ਬਹੁਤ ਆ। ਅੰਬ ਤੋੜ ਕੇ ਅਸੀਂ ਬੋਰਾ ਭਰ ਲਿਆ ਕਿਤੇ, ਰਾਹ ਚ ਆਉਂਦੇ ਨੂੰ ਅੰਬ ਪੱਕ ਗਏ। ਇੱਕ ਚੁਰਲ ਘਾਟ ਨਹੀਂ ਆਉਂਦਾ ਰਾਹ ਚ?
ਹੈਗਾ, ਹੈਗਾ ਚਾਹ।
ਚੁਰਲ ਘਾਟ ਜੇ ਤਾਂ ਤੁਸੀਂ ਗਏ ਟਰੱਕ ਤੇ ਫਿਰ ਤਾਂ ਤੁਹਾਨੂੰ ਪਤਾ ਹੈ।
ਹਾਂ, ਟਰੱਕ ਤੇ ਗਏ ਆ।
ਰੇਲ ਗੱਡੀ ਤਾਂ ਲੰਘ ਜਾਂਦੀ ਥੱਲੇ ਥੱਲੇ
ਨਹੀਂ ਨਹੀਂ, ਇੱਧਰੋਂ ਅਸੀਂ ਟਰੱਕਾਂ ਤੇ ਗਏ, ਕਣਕ ਵਾਲੀਆਂ ਗੱਡੀਆਂ ਤੇ ਗਏ।
ਉੱਥੇ ਆ ਕੇ ਨਾ ਕੈਂਟਰ ਪਾਈ, ਉਹ ਮਸਾਂ ਚੜ੍ਹਾਈ ਚੜ੍ਹਦਾ। ਉੱਧਰ ਦੀ ਨਾ ਕੱਚਾ ਜਿਹਾ ਰਾਹ ਪੈਂਦਾ ਥੋੜ੍ਹਾ ਜਿਹਾ, ਉਹ ਚੜ੍ਹਨਾ ਸੀ ਚੁਰਲ ਘਾਟ ਤੋਂ। ਉੱਥੇ ਕੈਂਟਰ ਬੈਕ ਮੁੜਦਾ ਪਿੱਛੇ ਨੂੰ, ਜੇ ਘੜਿਆ ਲਈਏ ਤਾਂ ਪਿੱਛੇ ਨੂੰ ਬੈਕ ਮੁੜ ਜਾਂਦਾ, ਫੇਰ ਧੱਕਾ ਲਾ ਕੇ ਗਾਂਹ ਨੂੰ ਤੋਰਨਾ ਪੈਂਦਾ ਸਟਾਰਟ ਕਰਕੇ।
ਚੜ੍ਹਾਈ ਵਾਲੀ ਆ।
ਤੇ ਭਾਈ ਸਾਡਾ ਭੂਰਾ ਉਤਰ ਗਿਆ ਉੱਥੇ।
ਅੱਛਾ।
ਕੈਂਟਰ ਤੋਂ।
ਅੱਛਾ।
ਉਤਰ ਕੇ ਤੇ ਅਗਲੇ ਧੱਕਾ ਲਾਉਣ ਲੱਗ ਗਿਆ ਵੀ ਮੈਂ ਕਹਿੰਦੀ ਚੜ੍ਹਾ ਦੂੰ, ਵੀ ਤੂੰ ਪਤੰਦਰਾ ਕਦੇ ਬਾਤ ਤੇ ਵੀ ਜਦੋਂ ਇਕੱਠ ਦੇ ਵਿੱਚ ਗਏ ਆ, ਕਦੇ ਬੰਦੇ ਨਾਲੋਂ ਬੰਦਾ ਵਿਛੜੋ ਨਾ।
ਵਿਛੜੋ ਨਾ।
ਮਾੜਾ ਜਿਹਾ ਵੀ ਤੁਸੀਂ ਅੱਖ ਬਚਾ ਕੇ ਵੀ ਵਿਛੜ ਕੇ ਪਤਾ ਨਹੀਂ ਕਿੱਥੇ ਜਾ ਵੜਨਾ ਬੰਦਾ।
ਕਿੱਥੇ ਜਾ ਵੜਨਾ, ਕੋਈ ਪਤਾ ਨਹੀਂ।
ਇਹ ਜੀ ਉਤਰ ਗਿਆ ਤੇ ਉਤਰ ਕੇ ਤੇ ਉਹ ਗੱਡੀ ਨੂੰ ਤੁਰਨਾ ਹੀ ਗੱਡੀ ਨੇ ਰੇਸ ਫੜ ਲਈ ਤੇ ਉਹਨੇ ਚੱਕਤੀ, ਉਹਨੇ ਕਿਹਾ ਜੇ ਘੜਿਆਈ ਤਾਂ ਫੇਰ ਰੁੜੂ ਮਗਰ ਨੂੰ।
ਫੇਰ ਰੁੜੂ ਮਗਰੋਂ।
ਇਹ ਚੜ੍ਹਿਆ ਨਹੀਂ, ਇਹਨੇ ਆਖਿਆ ਕਿ ਨਹੀਂ ਗਾਂਹ ਜਾ ਕੇ ਰੋਕਣਗੇ।
ਹਾਂ।
ਕਿਸੇ ਨੂੰ ਪਤਾ ਹੀ ਨਹੀਂ ਵੀ ਭੂਰਾ ਉਤਰਿਆ ਵਾ।
ਹਾਂ।
ਤੇ ਭਾਈ ਉੱਥੋਂ ਹੀ ਤੇ ਸਾਡੇ ਪਤਾ ਵੀ ਤਾਂ ਸਾਡੀ ਨਾ ਜਗ੍ਹਾ ਬਣਾਈ ਸੀ ਪੈਣ ਵਾਸਤੇ, ਦੋ ਤਿੰਨ ਬੰਦੇ ਪੈ ਜਾਂਦੇ ਸੀ। ਅਸੀਂ ਆਖਿਆ ਵੀ ਭੂਰਾ ਤਾਹਾਂ ਪਿਆ। ਅਸੀਂ ਭਾਈ ਆ ਕੇ 60 ਕਿਲੋਮੀਟਰ ਵਾਟ ਆ ਗਏ ਉੱਥੋਂ। 60 ਕਿਲੋਮੀਟਰ ਵਾਟ ਆ ਕੇ ਤੇ ਰੋਟੀਆਂ ਕਹਿੰਦੇ ਵੀ ਰੋਟੀ ਖਾ ਲਓ, ਰੋਟੀ ਖਾ ਲਓ।
ਅੱਛਾ।
ਤੇ ਜਾ ਕੇ ਤੇ ਉੱਥੇ ਆ ਕੇ ਤੇ ਹੋਟਲ ਤੇ ਖੜ੍ਹ ਗਏ ਸਾਰੇ, ਚਲੋ ਭਾਈ ਬੰਦੇ ਗਿਣੋ। 13 ਬੰਦੇ ਆ ਭਾਈ, ਉਹ ਗਿਣਾ ਬੰਦੇ 12 ਰਹਿਣ, ਇੱਕ ਬੰਦਾ ਭੂਰਾ ਘਟ ਜੇ।
ਭੂਰਾ ਘਟ ਜੇ।
ਤੇ ਅਸੀਂ ਕਿਹਾ ਤਾਂ ਪਿਆ ਉਹਦਾ ਸੁੱਤਾ ਜੇ ਉੱਥੇ ਗਿਆ, ਕਿਤੇ ਭੂਰਾ ਹੈ ਨਹੀਂ ਗਾ। ਭੂਰਾ ਤਾਂ ਉੱਥੇ ਕਿਤੇ ਚੁਰਲ ਘਾਟ 'ਚ ਹੀ ਉਤਰ ਉਤਰ ਗਿਆ।
ਹਾਂ।
ਤੁਹਾਡੀ ਭੈਣ ਨੂੰ। ਹੁਣ ਸਹੁਰੇ ਦੇ ਕੋਲੇ ਨਾ ਮੋਬਾਈਲ 'ਚ ਪੈਸੇ ਉੱਥੇ।
ਲੈ ਦੱਸ।
ਸਾਡੇ ਕੋਲੇ ਮੋਬਾਈਲ ਸੀ ਵੀ ਜਦੋਂ ਫੋਨ ਲਾਈਏ ਫੋਨ ਨਾ ਕੰਮ ਕਰੇ।
ਫੋਨ ਨਾ ਕੰਮ ਕਰੇ, ਹਾਂ।
ਫਿਰ ਅਸੀਂ ਉਹਦੇ ਮੋਬਾਈਲ 'ਚ ਪੈਸੇ ਪਵਾਏ ਭੂਰੇ ਵਾਲੇ 'ਚ।
ਅੱਛਾ।
ਉੱਥੋਂ ਹੋਟਲ ਤੋਂ ਹੀ। ਪੈਸੇ ਪਵਾ ਕੇ ਉਹ ਤਾਂ ਬਹਿ ਗਿਆ ਟਰੱਕ ਤੇ ਉੱਥੋਂ। ਆਪਣੇ ਟਰੱਕ ਵੀ ਬਹੁਤ ਆਉਂਦੇ ਆ ਪੰਜਾਬ ਵਾਲੇ।
ਹਾਂ, ਹਾਂ।
ਉਹਨਾਂ 'ਚ ਬਹਿ ਗਿਆ, ਉਹ ਕਹਿੰਦੇ ਭਾਈ ਬੇਆਸਰਾ ਤੈਨੂੰ ਅਸੀਂ ਨੇੜੇ ਜਗਰਾਵਾਂ ਦੇ ਕੋਲੇ ਤਾਰਾਂਗੇ।
ਪਹੁੰਚਾਵਾਂਗੇ ਤੈਨੂੰ।
ਵੀ ਉੱਥੇ ਤੂੰ ਪਹੁੰਚ ਜੀਂ, ਆਪਦਾ ਜਾ ਵੜੀਂ ਗਾਂਹ ਬੱਸ ਲੈ ਲਈਂ, ਵੀ ਇੱਥੋਂ ਤਾਈਂ ਸਾਡੇ ਨਾਲ ਤੁਰਿਆ ਚੱਲੀਂ। ਇਹ ਤਾਂ ਬਹਿ ਗਿਆ ਟਰੱਕ 'ਚ। ਤੇ ਭਾਈ ਉੱਧਰੋਂ ਅਸੀਂ ਜਦੋਂ ਉੱਥੋਂ ਆਏ ਤੇ ਅਸੀਂ ਉਹਨੂੰ ਆਖਿਆ, ਯਾਰ ਆਪਾਂ ਤਾਂ ਬੰਦਾ ਆਪਾਂ ਨਾਲ ਲੈ ਕੇ ਆਏ ਤਾਂ ਆਪਾਂ ਪਿੰਡ ਕਿਵੇਂ ਪਹੁੰਚੇ, ਕੋਈ ਗੱਲਬਾਤ ਹੋ ਜੇ ਫੇਰ। ਹੁਣ ਸਾਨੂੰ ਕੀ ਪਤਾ ਟਰੱਕ 'ਚ ਬੈਠਾ।
ਹਾਂ, ਹਾਂ।
ਉਹਦੇ ਨਾਲ ਭਾਈ ਤੋਂ ਫੋਨ 'ਚ ਪੈਸੇ ਭਲੇ ਫੋਨ ਮਿਲਣ ਲੱਗ ਗਿਆ। ਚੱਲ ਮਿਲ ਪਿਆ। ਵੀ ਕਿੱਥੇ ਆ ਤੂੰ? ਕਹਿੰਦਾ ਮੈਂ ਤਾਂ ਟਰੱਕ 'ਚ ਆਉਣਾ, ਫਲਾਨਾ ਨੰਬਰ ਟਰੱਕ ਆ। ਜਦੋਂ ਦੱਸਿਆ, ਇੱਧਰੋਂ ਭਾਈ ਅਸੀਂ ਗੱਡੀ ਭਜਾ ਤੀ ਪਿੱਛੇ ਨੂੰ ਬੈਕ। ਬਈ ਕਹੇ ਅਸੀਂ ਰੋਟੀ ਖਾਂਦੇ ਆ ਤੇ ਤੂੰ ਵੀ ਮਤਲਬ ਇੱਥੇ ਟਰੱਕ ਆਉਂਦਾ ਸਾਡੇ, ਜਦੋਂ ਨੰਬਰ ਤੇਰਾ ਕਹਿੰਦਾ ਇਸੇ ਰੋਡ ਤੇ ਹੀ ਆਉਂਦਾ।
ਹਾਂ।
ਵੀ ਜਦੋਂ ਉਹ ਨੰਬਰ ਦੀ ਗੱਡੀ ਆ ਗਈ, ਚੈੱਕ ਕਰਕੇ ਰੱਖੋ ਮੁੰਡੇ ਨੂੰ। ਚਲੋ ਡਰਾਈਵਰ ਸੀ, ਉਹਨੇ ਤਾਂ ਨਿਗਾਹ ਰੱਖੀ, ਉਹਨੂੰ ਪਤਾ ਲੱਗ ਗਿਆ ਵੀ ਉਹ ਆਉਂਦੀ ਆ ਗੱਡੀ। 45 ਕਿਲੋਮੀਟਰ, 15 ਕਿਲੋਮੀਟਰ ਹੀ ਲੰਘੇ ਸੀ। 45 ਕਿਲੋਮੀਟਰ ਜਾ ਕੇ ਲੱਭਿਆ ਇਹ।
ਫਿਰ ਬੁਹਾ ਲਿਆ ਵਿੱਚ, ਲਿਆਂਦਾ। ਫਿਰ ਸਾਰੇ ਕਹਿਣ ਵੀ ਤੂੰ ਕੰਜਰ ਦਿਆ ਕਿਉਂ ਉਤਰਿਆ, ਜ਼ਰੂਰੀ ਬੀਆਬਾਨ ਹੈ, ਜਾਣਦਾ ਤੂੰ ਕਿਸੇ ਨੂੰ ਹੈ ਨਹੀਂ ਹੈਂ, ਤੂੰ ਟਰੱਕ ਤੋਂ ਉਤਰ ਕੇ ਫਿਰ ਤੂੰ ਰੌਲਾ ਹੀ ਪਾ ਦੇ ਭੈਣਾ।
ਰੌਲਾ ਹੀ ਪਾ ਦੇ ਵੀ
ਮੈਂ ਰਹਿ ਗਿਆ, ਮੈਂ ਰਹਿ ਗਿਆ, ਮੈਂ ਰਹਿ ਗਿਆ। ਕਹਿੰਦਾ ਮੈਂ ਕਿਹਾ ਉੱਤੇ ਕਢਾਉਣਗੇ ਵੀ ਇਹ ਟਿੱਬਾ ਭੈਣਾ ਵੀ ਟਿੱਬੇ ਤੇ ਖੜ ਕੇ ਤੇ ਉੱਤੇ।
ਮਸਾਂ ਤਾਂ ਭੈਣ ਦੀ ਗੱਡੀ ਚੜ੍ਹਾਈ ਚੜ੍ਹਨ
ਮਸਾਂ ਗੱਡੀ ਚੜ੍ਹਾਈ।
ਅਗਲੇ ਦਾ ਮੋਸ਼ਨ ਬਣ ਗਿਆ, ਖਿੱਚ।
ਹਾਂ, ਉਹਦਾ ਮੋਸ਼ਨ ਬਣ ਗਿਆ ਗੱਡੀ।
ਨਾਲੇ ਉਹਨੂੰ ਵੀ ਸੁਪਨੇ ਆਉਂਦੇ ਵੀ ਬੰਦਾ ਉਤਰਿਆ ਵਾ।
ਬੰਦਾ ਉਤਰਿਆ ਵਾ। ਤੇ ਭਾਈ ਫੇਰ ਉਹਨੂੰ ਰੋਟੀ ਰਾਟੀ ਖਵਾਈ, ਫੇਰ ਮਤਲਬ ਨਾਲ ਲੈ ਗਏ। ਐਵੇਂ ਕਰੀਏ, ਉਹਨੇ ਵਿਚਾਰੇ ਡਰਾਈਵਰ ਨੇ ਸਾਤੋਂ 5 ਰੁਪਈਏ ਨਹੀਂ ਲਏ ਇਹਦਾ ਬਾਟ ਦੇ। ਉਹ ਕਹਿੰਦਾ ਚੱਲ ਕੋਈ ਨਹੀਂ ਯਾਰ, ਰੁਪਈਆ 60,000 ਦਿੱਤਾ ਸੀ ਅਸੀਂ ਉਹਨੂੰ ਤਾਂ ਸਾਰੇ ਬੰਦਿਆਂ ਨੇ ਉਦੋਂ। ਅੱਜ ਤਾਂ ਜਾਊਗਾ ਉਹ 1.25 ਲੱਖ ਨੂੰ, 1.25 ਲੱਖ 1.5 ਲੱਖ ਨੂੰ ਜਾਊ ਹੁਣ।
ਬਹੁਤ ਦੁਨੀਆ ਗਾਹਾਂ ਦੀ ਗਾਹਾਂ।
ਹਾਂ, ਗਾਹਾਂ ਦੀ ਗਾਹਾਂ ਪਈ ਆ। ਜਿਹੜੀ ਇਹ ਚੱਕਰ ਆ ਜਿਹੜੇ ਰੇਲ ਦੇ।
ਯਾਰ ਚੰਗਿਆਂ ਦੀ ਵੀ ਘਾਟ ਨਹੀਂ, ਮੰਦਿਆਂ ਦੀ ਵੀ।
ਮੰਦਿਆਂ ਦੀ ਵੀ ਘਾਟ ਨਹੀਂ। ਹੁਣ ਸਾਡੀ ਮਾਸੀ ਦੇ ਮੁੰਡੇ ਆ, ਉਹ ਲੱਗਿਆ ਦੋ ਰੇਲਵੇ ਚ, ਉਹ ਕਰਾਉਂਦੇ ਹੁੰਦੇ ਆ ਮੇਰੀ ਟਿਕਟ। ਮੈਂ ਉਹਨਾਂ ਨਾਲ ਦੋ ਵਾਰੀ ਜਾ ਆਇਆ।
ਠੀਕ ਆ।
ਏਸੀ ਵਾਲਾ ਡੱਬਾ ਮੂਹਰੇ ਇੰਜਣ ਦੇ ਮਗਰਲੇ ਪਾਸੇ ਹੁੰਦਾ ਇਹਨਾਂ ਦਾ, ਅਫਸਰਾਂ ਦਾ। ਇਹ ਅਫਸਰ ਆ, ਜੇਈ ਲੱਗਿਆ ਵਾ।
ਅੱਛਾ ਅੱਛਾ।
ਰੇਲਵੇ ਚ।
ਠੀਕ ਆ ਜੀ।
ਤੇ ਉਹਨੇ ਮੈਨੂੰ ਕਹਿਣਾ, ਜੀਤ ਆ ਜਾ। ਮੈਂ ਕਹਿਣਾ ਚੱਲ ਠੀਕ ਆ, ਪਤਾ ਏਸੀ ਵਾਲੇ ਚ ਚੱਲਾਂਗੇ ਆਰਾਮ ਨਾਲ। ਚੱਲ ਅਸੀਂ ਏਸੀ ਵਾਲੇ ਚ ਬਾਈ ਜਾਣਾ। ਤੇ ਐਵੇਂ ਕਹਿ ਦਈਏ ਬਹੁਤ ਪੂਰਾ। ਉਹਨੇ ਕਹਿਣਾ ਜੇ ਤੈਨੂੰ ਮਤਲਬ ਤਲਾਸੀ ਤੁਲਸੀ ਜਾਂ ਕਾਹੇ ਦੀ ਲੈਣੀ, ਤੂੰ ਕਹਿ ਦੀਂ ਵੀ ਮੈਂ ਰਿਸ਼ਤੇਦਾਰ, ਇਹ ਨਾ ਹੋਵੇ ਕਿਤੇ ਖੁੰਝ ਜੇ ਕਿਸੇ ਗੱਲੋਂ, ਐਵੇਂ ਹੋਰ ਹੀ ਲੱਗ ਜੇ ਮਾਨ, ਫੇਰ ਤੇਰਾ ਕਿਰਾਇਆ ਪਾਉਣਗੇ ਸਾਰਾ ਉੱਥੋਂ ਤਾਈਂ।
ਹਾਂ।
ਤੇ ਮੈਂ ਕਹਿੰਦਾ ਪਹਿਲੀ ਵਾਰ ਤਾਂ ਪੁੱਛਿਆ ਹੀ ਨਹੀਂ ਸਾਨੂੰ ਕਿਸੇ ਨੇ। ਐਵੇਂ ਕਹਿ ਦਈਏ ਵਧੀਆ ਗਏ ਤੇ ਵਧੀਆ ਹੀ ਆਰਾਮ ਨਾਲ ਉੱਥੋਂ ਆਏ। ਉਦੋਂ ਮੈਂ ਗਿਆ ਸੀ ਪਹਿਲੀ ਵਾਰ, ਤੇ ਦੂਜੀ ਵਾਰ ਫਿਰ ਅਸੀਂ ਕੈਂਟਰ ਤੇ ਗਏ ਆ। ਕੈਂਟਰ ਦਾ ਤੂੰ ਗੱਲ ਹੀ ਛੱਡ ਦੇ ਯਾਰ, ਥੱਲੇ ਤਾਸ਼ ਖੇਡੀ ਜਾਣਾ। ਉਹ 12-13 ਬੰਦੇ ਏਡਾ ਕੈਂਟਰ ਪੈਣਾ ਕਿ ਖੁੱਲ੍ਹੇ ਹੀ ਬੈਠੇ ਰਹਿੰਦੇ ਸੀ।
ਖੁੱਲ੍ਹੇ ਬੈਠੇ ਰਹਿੰਦੇ।
ਇੱਕ ਛੱਤ ਅਸੀਂ ਤਾਂਹ ਪਾ ਲਈ, ਉਹਦੇ ਤੇ ਮਤਲਬ ਜਿਹੜੇ ਸੌਣਾ ਹਾਂ।
ਉਹ ਉੱਤੇ ਵੜਦਾ ਸੀਗਾ।
ਦਰਸ਼ੀ ਦੁਰਸ਼ੀ ਵਰਗੇ ਪੜੇ ਕਿ ਛੱਡਿਆ ਕਰ ਲਾਹਿਆ ਕਰ। ਪਾਣੀ ਸਾਡਾ ਡਰਮ ਵੱਡਾ ਭਰ ਕੇ ਧਰਿਆ ਵਾ। ਡੋਡੇ ਸਾਰਿਆਂ ਕੋਲੇ ਆਮ।
ਬਾਕੀ ਉਧਰ ਮਿਲਦੇ
ਉਧਰ ਮਿਲਦੇ, ਉਧਰ ਤਾਂ ਯਾਰ ਪੈਦਲ ਆ ਪੂਰਾ। ਪਹਿਲਾਂ ਭੱਜ ਕੇ ਆਪਣੇ ਬੰਦੇ ਹੋਟਲ ਨੂੰ ਗਏ, ਇਸ ਹੋਟਲ ਨੂੰ। ਹਾਂ, ਇਹੋ ਜਿਹੇ ਹੁਣ ਚੱਕ ਤੇ ਉਹ ਹੋਟਲ।
ਉਹ ਚੱਕ ਤੇ।
ਹੁਣ ਉਹ ਚੱਕ ਤੇ, ਇੱਥੋਂ ਵਾਲਾ ਉਹ ਵੀ ਚੱਕ ਤਾ ਜਿਹੜਾ ਮੂਹਰੇ ਹੁੰਦਾ ਸੀਗਾ ਆਪਣਾ।
ਗੁਰਦੁਆਰੇ ਕੋਲੇ ਸੀ, ਉਹ ਵੀ ਹੈ?
ਉਹ ਵੀ ਹੈ ਨਹੀਂ, ਉਹ ਵੀ ਚੱਕਤਾ।
ਅੱਛਾ।
ਹਾਂ, ਇਹ ਕਹਿੰਦੇ ਵੀ ਯਾਰ ਨਹੀਂ, ਸਾਡੇ ਨਾਲ ਪੰਜਾਬੀਆਂ ਦੀ ਬੇਇੱਜ਼ਤੀ ਬਾਹਲੀ ਹੁੰਦੀ ਆ।
ਅੱਛਾ।
ਉਹ ਕਹਿੰਦੇ ਸਾਡੇ ਆਉਂਦੇ ਬੰਦੇ ਭੱਜ ਕੇ ਹੋਟਲ ਨੂੰ ਭੱਜਦੇ ਆ, ਤੁਹਾਡੀਆਂ ਦੁਕਾਨਾਂ ਤੇ ਖੜ੍ਹੇ, ਤੁਸੀਂ ਵੀਡੀਓ ਬਣਾ ਬਣਾ ਪਾਈ ਜਾਂਦੇ ਆ। ਉਹ ਫਿਰ ਉਹ ਕਹਿੰਦੇ ਵੀ ਇਹਨਾਂ ਨੂੰ ਘੱਟੋ ਘੱਟ 2-1.5 ਕਿਲੋਮੀਟਰ ਦੂਰ ਕਰ ਦਿਓ।
ਜਾਣੀ ਹੈਗੇ ਆ ਪਰ ਦੂਰ ਆ।
ਹਾਂ, ਹੈਗੇ ਆ।
ਠੀਕ ਆ।
ਦੂਰ ਆ ਜਾਣੀ। ਠੀਕ ਆ। ਇਹ ਤਾਂ ਹੈਗੇ ਆ। ਜਾਣੀ ਉੱਥੋਂ ਗੁਰਦੁਆਰਾ ਕਿਤੇ ਗੁਰਦੁਆਰੇ ਦੇ ਮੂਹਰੇ ਮਿਲੀ ਜਾਂਦੀ ਸੀ।
ਬਾਬਾ ਨਾਨਕ ਦੇ ਸਾਹਮਣੇ।
ਹਾਂ, ਸਾਹਮਣੇ ਹੋਟਲ ਸੀ।
ਨਜ਼ਰ ਆਏ ਸੀ।
ਕਾਲਾ ਨਹੀਂ ਉਹ ਗੱਡੀ ਵਾਲਾ, ਜਿਹਦੇ ਕੋਲ 10 ਟਾਇਰੀ ਗੱਡੀ ਆ, ਉਹ ਮਹਿਰਮੀਆਂ ਚੋਂ।
ਹਾਂ।
ਚਮੈਰਾਂ ਦਾ ਇੱਕ ਉਹ ਤੇ ਕਿਹੜਾ ਜੀਤ ਪੇਂਟਰ ਆ, ਜਿਹਨੇ ਉਹ ਆਪਣੇ ਢਾਬ ਤੇ ਵਰਕਸ਼ਾਪ 'ਚ ਵੀ ਕਰ ਲਈ ਸੀ।
ਆਹੋ, ਹਾਂ।
ਹਨਾ? ਬਈ ਇਹਨਾਂ ਨੇ ਪਤਾ ਨਹੀਂ ਕੀ ਖਾ ਲਿਆ ਬਾਈ ਦੋਨਾਂ ਨੇ। ਹੈਂ, ਇਹ ਤਾਂ ਨਾ, ਤੇ ਜਦੋਂ ਖਾ ਲਿਆ ਨਾ ਤੇ ਇਹ ਤਾਂ ਬਾਈ ਕਮਲ ਮਾਰਨ ਦੋਨੇ ਜਣੇ। ਤੇ ਰਾਤ ਨੂੰ ਉੱਠ ਕੇ 12 ਵਜੇ ਬੱਸ ਅੱਡੇ 'ਚ ਜਾ ਵੜੇ ਤਾਂ ਦੋਨੇ ਜਣੇ। ਤੇ ਬੱਸ ਅੱਡੇ ਜਾ ਵੜੇ ਤੇ ਉੱਥੇ ਪਤਾ ਨਹੀਂ ਕਿਸੇ ਨੇ ਕੀ ਕਹਿ ਤਾ ਬਈ, ਇਹਨਾਂ ਦੇ ਪਿੰਡ ਤੇ ਲਾਸ਼ਾਂ ਖੜ੍ਹੀਆਂ ਭੈਣ ਦੀਆਂ।
ਕੁੱਟ ਕੁੱਟ ਵਧਾ ਦੇ ਰਵਣ।
ਤੇ ਲੀੜੇ ਉਹਨਾਂ ਦੇ ਪਾੜੇ।
ਉਹ ਤਾਂ ਬਾਈ ਉੱਥੋਂ ਵਾਲੇ ਨਹੀਂ, ਉਹ ਬੰਦੇ ਨਹੀਂ ਛੱਡਦੇ, ਉਹ ਤਾਂ ਬਹੁਤ ਭੈੜੇ ਆ।
ਮੁੜ ਕੇ ਇਹ ਲੰਗਰ 'ਚ ਵੜਨ ਲੱਗੇ, ਉਹਨਾਂ ਨੇ ਰੋਕਿਆ ਤੇ ਐਂ ਭਾਵੇਂ ਕੂਹਣੀ ਮਾਰੀ, ਉਹਨਾਂ ਨੇ ਸੁੱਟ ਲਏ। ਹੈਂ? ਤੇ ਬਾਈ ਇਹ ਦੂਜੇ ਦਿਨ ਜਾਣਾ ਸੀ ਨਾਨਕ ਝੀਰੇ ਨੂੰ। ਤੇ ਜਦੋਂ ਜਾਣਾ ਸੀ ਬਾਈ, ਇਹ ਤਾਂ ਹੋਰ ਹੀ ਗੱਡੀਆਂ 'ਚ ਵੜੀ ਜਾਣ ਕਿਸੇ 'ਚ। ਉਹਨਾਂ ਦੇ ਦਿਮਾਗ ਅਪਸੈਟ ਹੋ ਗਏ ਦੋਨਾਂ ਦੇ।
ਦਿਮਾਗ ਹੀ ਚੱਕਿਆ ਗਿਆ,
ਤੇ ਭਰਾਵਾ ਮਸਾਂ ਅਸੀਂ ਉਹਨਾਂ ਨੂੰ ਪਿੰਡ ਲੈ ਕੇ ਆਏ ਮਸਾਂ। ਮੈਂ ਕਿਹਾ ਦੱਸ ਯਾਰ ਇਹਨਾਂ ਦਾ ਕੀ ਕਰ ਯਾਰ, ਪਹਿਲਾਂ ਤਾਂ ਉੱਥੇ ਚਲੇ ਤੋਂ ਕਣਕ ਲਾਹੁਣ ਗਏ ਨਾ, ਉੱਥੇ ਕਿਤੇ ਨਾ ਭੈਣ ਨੇ ਉਹ ਪੀ ਲਿਆ, ਘੋਟਾ ਪੀ ਲਿਆ।
ਯਾਰ ਬਾਹਰ ਜਾ ਕੇ ਮੈਨੂੰ ਸਮਝ ਨਹੀਂ ਲੱਗਦੀ ਬੰਦਿਆਂ ਦੀ ਯਾਰ, ਇਹੋ ਜਿਹੀਆਂ ਹਰਕਤਾਂ ਕਿਉਂ ਕਰਦੇ ਆ? ਜਿਹੜੀ ਚੀਜ਼ ਆਪਾਂ ਕਦੇ ਖਾਧੀ ਨਹੀਂ, ਕਿਉਂ ਖਾਂਦੇ ਆ?
ਹਾਂ, ਉਹਦੇ ਬਾਰੇ
ਆਏ ਤੁਸੀਂ ਸਫਰ ਤੇ ਆ, ਤੁਹਾਡਾ ਸਫਰ ਜਿਹੜਾ ਆਪਾਂ 2-4 ਦਿਨ ਦਾ, ਤੁਹਾਡਾ ਬੇਵਕੂਫ ਬਣ ਜਾਣਾ ਤੁਸੀਂ।
ਬਣ ਜਾਣਾ।
ਕੀ ਕਰੋਗੇ? ਤੁਹਾਡਾ ਕੀ ਆਇਆ ਫਾਇਦਾ ਕੋਈ ਹੈਗਾ?
ਬਾਈ ਉੱਥੋਂ ਅਸੀਂ ਸਾਰਿਆਂ ਨੇ ਕਿਸੇ
ਹੁਣ ਅਨੰਦਪੁਰ ਆ ਬੰਦੇ ਆਪਣੇ ਅਨੰਦਪੁਰ ਵੀ ਜਾਂਦੇ ਆ, ਜਾ ਕੇ ਅਸੀਂ ਚੱਲੇ ਆਂ ਘੋਟਾ ਪੀਣ, ਪੀ ਲਓ ਘੋਟਾ ਪੀ, ਕਿਤੇ ਕਮਲ ਮਾਰੋਗੇ।
ਕਮਲ ਮਾਰੋਗੇ।
ਕੋਈ ਸਿਆਣੇ ਵਾਲੀ ਗੱਲ ਥੋੜ੍ਹਾ।
ਮਾਰਦੇ ਵੀ ਆ ਬਾਈ, ਮਾਰਦੇ ਵੀ ਆ ਕਮਲ।
ਆਏ ਆ ਤੁਸੀਂ ਸੇਵਾ ਕਰੋ ਯਾਰ, ਜਿਹੜੀ ਕਰ ਰੋਟੀ ਪਾਣੀ ਬਣਾਓ, 5 ਦਿਨ ਦਾ ਲਾਹ ਲੈਣਾ ਜਾਂ ਉਦੋਂ ਪਿੱਛੋਂ ਅੱਗੋਂ ਪਿੱਛੋਂ ਜਾ ਵੜੋ ਜੇ।
ਤੇ ਮੁੜ ਕੇ ਜਦੋਂ ਸੈੱਟ ਹੋ ਗਏ ਫਿਰ ਮਾਫੀਆਂ ਮੰਗੀ ਜਾਣ। ਮੈਂ ਹੁਣ ਮਾਫੀਆਂ ਮੰਗਣ ਦਾ ਕੀ ਫਾਇਦਾ?
ਇਹ ਆਇਆ ਵੀ ਜੇ ਫਲ ਹੋ ਗਿਆ।
ਉਹੀ ਤਾਂ ਗੱਲ ਆ ਯਾਰ।
ਹੁਣ ਇੱਕ ਨਾ ਇੱਧਰ ਇੱਕ ਬਜ਼ੁਰਗ ਆ ਫਰੀਦਕੋਟ ਦੀ ਆ, ਮੈਂ ਪਿੰਡ ਤੱਕ ਗਿਆ ਉਹਨਾਂ ਦਾ ਭੁੱਲ ਬਾਈ, ਉਹਦੀ ਇੰਟਰਵਿਊ ਆਈ ਸੀ ਇੱਕ ਦਿਨ ਇਹਦੇ ਤੇ ਨੈੱਟ ਤੇ। ਹਾਂਜੀ। ਉਹਨਾਂ ਨੇ ਸ਼ੇਰ ਮਾਰਿਆ ਦੋਹਾਂ ਭਰਾਵਾਂ ਨੇ।
ਅੱਛਾ।
ਤੇ ਬਹੁਤ ਨਰੋਏ ਬੰਦੇ ਸੀ, ਹਾੜ੍ਹੀ ਵੱਢਦੇ ਹੁੰਦੇ ਸੀ ਉਦੋਂ ਆਪ। ਹੁਣ ਵੀ ਉਹ ਬਜ਼ੁਰਗ ਹਲੇ ਜਿਉਂਦਾ, ਪਰਖ ਦੀ ਉਹਦੀ ਇੰਟਰਵਿਊ ਆਈ ਸੀ, ਪੱਤਰਕਾਰਾਂ ਨੇ ਪਾਈ ਸੀ ਵੀ ਆਹ ਬਾਬਾ ਜੀ ਨੇ ਸ਼ੇਰ ਮਾਰਿਆ ਸੀ। ਹਾਂ। ਤੇ ਇਨਾਮ ਮਿਲਿਆ ਸੀ ਉਦੋਂ, ਉਹਨੇ 2 ਕਿੱਲੇ ਪੈਲੀ ਦੇ ਬੈ ਲਏ ਉਹ ਇਨਾਮ ਨਾਮ ਚ।
ਨਾਮ ਨਾਮ।
ਅੱਜ ਦੇ ਲਾ ਲਾ, ਅੱਜ ਦੇ ਹਿਸਾਬ ਵਾਲਾ ਹੀ ਲਾ ਲਾ ਵੀ ਕਿੰਨਾ ਇਨਾਮ ਮਿਲਿਆ ਹੋਊ। ਉਹਨੇ ਕੀ ਕਰਿਆ, ਉਹ ਕਹਿੰਦਾ ਵੀ ਅਸੀਂ ਵੱਢਦੇ ਸੀ ਹਾੜ੍ਹੀ। ਚਲੋ ਉਦੋਂ ਸਾਰੇ ਹੀ ਵੱਢਦੇ, ਗਰੀਬ ਬੰਦੇ ਵੀ ਸਾਰੇ ਹੀ ਵੱਢਦੇ ਸੀ।
ਸਾਰੇ ਵੱਢਦੇ ਆਪਾਂ।
ਉਹ ਕਹਿੰਦਾ ਜਿੱਥੇ ਪੱਠੇ ਪੁੱਠੇ ਵੱਢ ਕੇ ਜ਼ਿਮੀਂਦਾਰ ਨੇ ਮਗਰੋਂ ਆਉਣਾ ਹੁੰਦਾ ਰੋਟੀਆਂ ਰਾਟੀਆਂ ਲੈ ਕੇ, ਤੇ ਅਸੀਂ ਦੋਏ ਭਰਾ ਜਾ ਵੜੇ ਪਹਿਲਾਂ। ਸਾਡੇ ਕੋਲ ਕਹਿੰਦਾ ਇੱਕ ਸੰਢਾ ਹੁੰਦਾ ਝੋਟਾ। ਕਹਿੰਦਾ ਉਹ ਤੂਤ ਨਾਲ ਬੰਨ੍ਹ ਕੇ ਛੋਲੇ ਛਾਲੇ, ਉਦੋਂ ਛੋਲੇ ਆਮ ਹੁੰਦੇ ਸੀ। ਕਹਿੰਦਾ ਅਸੀਂ ਉਹ ਵੱਢ ਕੇ ਤੇ ਝੋਟੇ ਨੂੰ ਪਾ ਕੇ ਬੇਫਿਕਰ ਹੋ ਕੇ ਇੱਥੇ ਦੀ ਵੱਢੀ ਗਏ ਹਾੜ੍ਹੀ ਲੱਗ ਗਏ। ਕਹਿੰਦਾ ਹਲੇ ਹਾੜ੍ਹੀ ਵੱਢੇ ਘੰਟੇ ਕੁ ਬਾਅਦ ਕਹਿੰਦਾ ਸ਼ੇਰ ਨੇ ਆ ਕੇ ਮਾਰੀ ਬੱਬ ਝੋਟੇ ਨੂੰ ਦੇਖ ਕੇ, ਵੀ ਖੜ੍ਹਾ ਤੇ ਵੀ ਮਾਰੂ ਮੈਂ।
ਮਾਰੂ।
ਕਹਿੰਦਾ ਸਾਡੇ ਮੂਹਰ ਦੀ ਲੱਗਿਆ ਨਿਕਲਣ। ਅੱਛਾ। ਕਹਿੰਦਾ ਮੈਂ ਜਦੋਂ ਖੜ੍ਹਾ, ਕਹਿੰਦਾ ਮੇਰੇ ਕੋਲ ਦੀ ਨਿਕਲਣ ਲੱਗਿਆ, ਕਹਿੰਦਾ ਮੈਂ ਉਹਦੀ ਪੂਛ ਫੜ ਲਈ।
ਅੱਛਾ।
ਸ਼ੇਰ ਦੀ। ਅੱਜ ਵੀ ਜਿਉਂਦਾ, ਇੰਟਰਵਿਊ ਦੇ ਵਿੱਚ ਉਹਨੇ ਕਿਹਾ ਸੀ। ਹਾਂਜੀ। ਤੇ ਨਾਲੇ ਉਹ ਜਿਹੜੇ ਨਾਲ ਦੇ ਬਜ਼ੁਰਗ ਉਹਨੂੰ ਦੱਸੇ ਵੀ ਇਹ ਗੱਲ ਸੱਚੀ ਕਰਦਾ ਹੈ।
ਹਾਂ, ਹਾਂ।
ਉਹ ਕਹਿੰਦਾ ਮੈਂ ਜਦੋਂ ਪੂਛ ਫੜ ਲਈ ਨਾ, ਕਹਿੰਦਾ ਪੂਛ ਫੜ ਕੇ ਉਹ ਜਿਹੜੇ ਪਿਛਲੇ ਲੱਤਾਂ ਦੇ ਉਹ ਹੁੰਦੇ ਆ ਆਹ ਗੋਡੇ ਜਿਹੇ, ਕਹਿੰਦਾ ਉਹਨਾਂ ਨੂੰ ਲਾ ਲਈ ਇੱਕ ਲੱਤ।
ਅੱਛਾ, ਤਾੜ
ਕਹਿੰਦਾ ਪੂਛ ਫੜ ਕੇ, ਹਾਂ। ਕਹਿੰਦਾ ਅਸੀਂ ਨਰੋਏ ਸੀ ਪੂਰੇ ਦੁਨੀਆ, ਕਹਿੰਦਾ ਦੂਜੇ ਭਰਾ ਮੇਰੇ ਕੋਲੇ ਬਰਛਾ, ਉਹ ਬਰਛਾ ਲਈ ਖੜ੍ਹਾ। ਕਹਿੰਦਾ ਜਦੋਂ ਮੈਂ ਪੂਛ ਫੜ ਲਈ, ਸ਼ੇਰ ਕਦੇ ਵਾਸਤੇ ਬੈਕ ਨਹੀਂ ਮੁੜਦਾ ਇਹ।
ਠੀਕ ਆ।
ਇਹ ਸਿੱਧਾ ਜਾਂਦਾ, ਗੋਲੀ ਜਿੱਥੋਂ ਆਉਂਦੀ ਆ ਉੱਥੇ ਨੂੰ ਸਿੱਧਾ ਜਾਊ, ਪਿੱਛੇ ਨੂੰ ਨਹੀਂ ਮੁੜੂਗਾ।
ਪਿੱਛੇ ਨੂੰ ਨਹੀਂ ਮੁੜਦਾ।
ਉੱਥੇ ਨੂੰ ਜਾਊ ਸਿੱਧਾ। ਕਹਿੰਦਾ ਇਹ ਭਾਈ ਝੋਟੇ ਨੂੰ ਜਾਵੇ। ਹਾਂ। ਜਦੋਂ ਝੋਟੇ ਨੂੰ ਜਾ, ਕਹਿੰਦਾ ਮੈਂ ਪੂਛ ਤੋਂ ਮੈਂ ਨਹੀਂ ਓਏ ਹਿੱਲਣ ਦਿੱਤਾ, ਕਹਿੰਦਾ ਇੱਕ ਕਰਮ ਨਹੀਂ ਹਿੱਲਣ ਦਿੱਤਾ। ਤੇ ਕਹਿੰਦਾ ਜਦੋਂ ਮੈਂ ਕਹਿੰਦਾ ਹੁਣ ਇਹਦਾ ਪੂਰੇ ਮੇਰੇ ਵੀ ਪੌਡੇ ਪੂਰੇ ਲੱਗੇ ਵੇ ਆ ਤੇ ਸ਼ੇਰ ਦਾ ਵੀ ਜ਼ੋਰ ਪੂਰਾ ਲੱਗਿਆ। ਕਹਿੰਦਾ ਮੈਂ ਉਹਦੇ ਭਰਾ ਕਿਹਾ, ਮੈਂ ਕਿਹਾ ਹੁਣ ਦੇਣਾ ਕੀ ਆ ਭੈਣ ਨੇ, ਹੁਣ ਘਬੋ ਦੇ ਇਹਦੇ ਬਰਛਾ, ਸਾਰਿਆਂ ਨੂੰ ਮਾਰੂ ਇਹ, ਨਾ ਆਪਾਂ ਨੂੰ ਮਾਰੂ, ਨਾ ਮਾਰੂ ਹੁਣ ਆਪਣੇ ਝੋਟੇ ਨੂੰ।
ਝੋਟੇ ਨੂੰ।
ਤੇ ਬਰਛਾ ਘਬੋ ਦੇ। ਕਹਿੰਦਾ ਫਿਰ ਉਹ ਪਾਸੇ ਖੜ੍ਹਾ ਹੀ, ਕਹਿੰਦਾ ਉਹਨੇ ਘਬੋਤਾ, ਕਹਿੰਦਾ ਹਾਂ, ਘਬੋਇਆ ਬਰਛਾ ਤੇ ਕਹਿੰਦਾ ਕੁਛ ਢਾਲਾ ਪੈ ਗਿਆ।
ਮਾਰਿਆ।
ਜ਼ੋਰ ਫਿਰ ਵੀ ਬਹੁਤ ਲਾਇਆ, ਕਹਿੰਦਾ ਜਿੰਨਾ ਜ਼ੋਰ ਲਾਵੇ ਓਨਾ ਹੀ ਮੈਲਾ ਡੁੱਲੇ।
ਉਹ ਖਿੱਚ ਮਾਰਨ ਨਾਲ।
ਪ੍ਰੈਸ਼ਰ ਨਾਲ। ਕਹਿੰਦਾ ਓਨੇ ਹੀ ਪ੍ਰੈਸ਼ਰ ਨਾਲ ਉਹਦਾ ਅੰਦਰੋਂ ਮੈਲਾ ਨਿਕਲੇ, ਜਿੰਨੇ ਪ੍ਰੈਸ਼ਰ ਨਾਲ ਕਹਿੰਦਾ ਉਹ ਖਿੱਚੀਦਾ ਸੀਗਾ। ਤੇ ਕਹਿੰਦਾ ਭਰਾਵਾ ਮਹਾਰਾਜਾ ਨੂੰ ਕਹਿੰਦਾ ਮੇਰੇ ਚ ਆ ਗਈ ਪਾਵਰ, ਚਾਹੇ ਕੁਛ ਲਾ ਲਓ ਹੁਣ ਤੁਸੀਂ, ਚਾਹੇ ਮੇਰੇ ਚ ਲਾ ਲਓ, ਚਾਹੇ ਮੇਰਾ ਜ਼ੋਰ ਲਾ ਲਓ, ਚਾਹੇ ਮੇਰੀ ਕੁਛ ਕਰ ਲਓ ਮੈਨੂੰ। ਕਹਿੰਦਾ ਜਦੋਂ ਮੈਂ ਮਾਰਤਾ ਨਾ, ਕਹਿੰਦਾ ਮਾਰ ਕੇ ਅਸੀਂ ਉੱਤੇ ਬਹਿ ਗਏ।
ਕਹਿੰਦੇ ਤੂੰ ਜ਼ਿਮੀਂਦਾਰਾ ਰੂਟ, ਕਹਿੰਦਾ ਉਹਨੇ ਤਾਂ ਮਾਂ ਦਿਆ ਪੁੱਤਾ ਪਿੰਡ 'ਚ ਜਾ ਕੇ ਪਾਤਾ ਰੌਲਾ, ਅੱਜ ਆਪਾਂ ਫਲਾਨਿਆਂ ਨੇ ਸ਼ੇਰ ਮਾਰ ਲਿਆ ਵਾ ਫਲਾਨੇ। ਕਹਿੰਦਾ ਅਸੀਂ ਉੱਤੇ ਬੈਠੇ, ਮਾਰਿਆ ਵਾ ਸ਼ੇਰ ਸਾਡਾ। ਤੇ ਕਹਿੰਦਾ ਉੱਤੇ ਬੈਠੇ ਚੱਲ, ਕਹਿੰਦਾ ਭਾਈ ਪਿੰਡ ਵਾਲੇ ਲੋਕ ਆ ਗਏ, ਬਹੁਤ ਇਕੱਠ ਹੋ ਗਿਆ ਉੱਥੇ ਬਹੁਤ। ਕਹਿੰਦਾ ਕੋਈ ਉਸ ਟਾਈਮ ਦੀ ਜਿਹੜੀ ਉਦੋਂ ਗੱਲਾਂ ਬਾਤਾਂ ਜਿਹੜਾ ਬੰਦਾ ਪੁੱਛਦਾ ਸੀ, ਕਹਿੰਦਾ ਇਹ 1924 ਦੀ ਗੱਲ ਦੱਸਦਾ ਸੀ ਉਹ।
ਬਹੁਤ ਪੁਰਾਣੀ ਆ ਵੀ।
ਪੁਰਾਣੀ ਗੱਲ ਆ, 1924 ਦੀ।
100 ਸਾਲ ਹੋ ਗਿਆ।
100 ਸਾਲ ਹੋ ਚੱਲਿਆ, ਹਾਂ। ਉਹ ਕਹਿੰਦਾ ਵੀ ਮੈਂ ਇੱਥੋਂ ਆਇਆ, ਫਰੀਦਕੋਟ ਵਾਲੇ ਰਾਜੇ ਦਾ ਕੋਈ ਮਤਲਬ ਅਹਿਲਕਾਰ ਉਹ ਆਇਆ। ਉਹਨੇ ਆ ਕੇ ਕਹਿੰਦਾ ਜਦੋਂ ਸਾਰੀ ਪਿੰਡ ਤੋਂ ਹਿਸਟਰੀ ਪੁੱਛੀ ਵੀ ਇਹ ਗੱਲ ਸੱਚੀ ਆ, ਕਹਿੰਦਾ ਫਿਰ ਉਹ ਕਹਿੰਦੇ ਵੀ ਤੈਨੂੰ ਰਾਜੇ ਦੀ ਰਾਣੀ ਸਾਦੀ ਆ। ਰਾਜਾ ਸੁਰਗਵਾਸ ਹੋਇਆ ਸੀ, ਰਾਣੀ ਸੀਗੀ ਫਰੀਦਕੋਟ ਵਾਲੇ ਦੀ।
ਠੀਕ ਆ ਜੀ।
ਉਹ ਸਾਦੀ ਆ। ਕਹਿੰਦਾ ਫਿਰ ਮੈਂ ਗਿਆ ਘਰੇ, ਲੈ ਕੇ ਗਏ ਮੈਨੂੰ। ਕਹਿੰਦਾ ਮੈਂ ਅਨਪੜ੍ਹ ਸੀ, ਮੈਂ ਡਰਾਂ ਵੀ ਸ਼ੇਰ ਮਾਰਤਾ ਕਿਤੇ ਰਾਜਾ ਇਹ ਕਿਤੇ ਹੋਰ ਨਾ ਕੋਈ ਕਰਨ।
ਹਾਂ, ਕੁਛ ਵੀ ਕਰ ਸਕਦੇ।
ਕਹਿੰਦਾ ਪਰ ਮੈਨੂੰ ਬਾਈ ਉਹਨਾਂ ਨੇ ਨਾਂ ਬਹੁਤ ਦਿੱਤਾ, ਬਹੁਤ ਨਾਂ ਦਿੱਤਾ। ਸਾਰੇ ਜੀ ਉਹਨਾਂ ਦੇ ਘਰ ਘਰ ਮੇਰੇ ਨਾਲ ਫੋਟੋਆਂ ਖਿਚਾਉਣ, ਫੋਟੋਆਂ ਵੀ ਦੋ ਲਈ ਫਿਰਦਾ ਸੀ ਕੋਲੇ ਉਹ ਰਾਣੀ ਦੀਆਂ ਨਾਲ ਖਿੱਚੀਆਂ ਵੀਆਂ, ਨਾਲ ਆਪਦੇ ਭਰਾ ਦੀਆਂ। ਤੇ ਉਹਨੇ ਫਿਰ ਸਾਰਾ ਹਿਸਟਰੀ ਸਾਈ ਸੁਣਾਈ। ਕਹਿੰਦਾ ਭਰਾ ਉਸ ਦਿਨ ਹੱਸੇ ਬੁੜ੍ਹਾ। ਉਹ ਆਪਣੇ ਵਰਗੇ ਹੁਣ ਪੱਤਰਕਾਰ ਟੱਚਰਾਂ ਕਰਨ, ਕਹਿੰਦੇ ਬਾਬਾ ਯਾਰ ਕਮਾਲ ਕਰਤੀ ਤੂੰ, ਸ਼ੇਰ ਕਿਵੇਂ ਯਾਰ? ਉਹ ਕਹਿੰਦਾ ਬਾਪੂ ਇਹ ਬੈਕ ਨਹੀਂ ਮੁੜਦਾ। ਬੁੜ੍ਹਾ ਫਿਰ ਐਂ ਦੱਸੇ, ਕਹਿੰਦਾ ਪਿੱਛੇ ਨੂੰ ਨਹੀਂ ਆਉਂਦਾ, ਜੇ ਪਿੱਛੇ ਨੂੰ ਆਉਂਦਾ ਹੁੰਦਾ ਤਾਂ ਮੈਨੂੰ ਉਹਨੇ ਐਂ ਮੂੰਹ ਪਾ ਲੈਣਾ ਸੀ।
ਪਾ ਲੈਣਾ ਸੀ, ਪਾ ਲੈਣਾ।
ਕਹਿੰਦਾ ਕਈ ਜਾਨਵਰਾਂ 'ਚ ਪਸ਼ਟੀਆਂ ਹੁੰਦੀਆਂ ਅੱਡੋ ਅੱਡ। ਕਹਿੰਦਾ ਹਾਂ, ਕਹਿੰਦਾ ਜਿਵੇਂ ਆਹ ਝੋਟੇ ਸੰਢੇ ਤਾਂ ਬੈਕ ਮੁੜ ਪੈਂਦੇ ਆ, ਕਹਿੰਦਾ ਇਹ ਨਹੀਂ ਮੁੜਦਾ ਹੁੰਦਾ, ਇਹ ਤਾਂ ਗਾਂਹ ਨੂੰ ਜਾਣਾ।
ਗਾਂਹ ਨੂੰ ਟੱਕਰ ਮਾਰੂ।
ਕਹਿੰਦਾ ਮੈਂ ਜੋ ਪੂਛ ਖਿੱਚ ਲਈ, ਕਹਿੰਦਾ ਇਹਦੀ ਪੂਛ ਤੋਂ ਮੇਰੀ, ਕਹਿੰਦਾ ਇਹਦੇ ਪੌਡੇ ਲੱਗ ਗਏ ਮੇਰੀਆਂ ਲੱਤਾਂ ਨਾਲ। ਕਹਿੰਦਾ ਮੈਂ ਨਹੀਂ ਉਹ ਫਿਰ ਕਹਿੰਦਾ ਫੁੱਟ ਵੀ ਨਹੀਂ ਗਾਂਹ ਤੁਰਨ ਦਿੱਤਾ।
ਆਹੋ।
ਤੇ ਕਹਿੰਦਾ ਉਧਰੋਂ ਸ਼ੇਰ ਰੰਭੇ ਉਹਨੂੰ ਝੋਟੇ, ਉਹਦੀ ਨਿਗਾਹ ਝੋਟੇ 'ਚ ਸੀ, ਇਹਨਾਂ 'ਚ ਨਹੀਂ, ਜੇ ਇਹਨਾਂ 'ਚ ਤਾਂ ਬੰਦੇ ਨੂੰ ਮਾਰਦਾ ਪਹਿਲਾਂ ਉਹ।
ਆਹੋ। ਮਾਰਦਾ ਉਹ।
ਫਿਰ ਸਾਨੂੰ ਕਹਿੰਦਾ ਮਾਰ ਉਹਦਾ ਆਪਦੇ ਸ਼ਿਕਾਰ ਤੇ ਸੀ।
ਉਹਦਾ ਆਪਦੇ ਸ਼ਿਕਾਰ ਤੇ ਸੀ ਯਾਰ।
ਕਹਿੰਦਾ ਅਸੀਂ, ਕਹਿੰਦਾ ਮੈਂ ਭਰਾ ਨੂੰ ਕਹਿੰਦਾ ਮਾਰ ਬਰਛਾ, ਕਹਿੰਦਾ ਨਹੀਂ ਮਾਰਿਆ। ਫਿਰ ਅਸੀਂ ਕੋਈ ਦਾਤੀਆਂ ਦੂਤੀਆਂ ਮਾਰ ਕੇ ਕਹਿੰਦਾ ਫਿਰ ਅਸੀਂ ਸੱਟ ਲਿਆ ਇਹ। ਡਿੱਗ ਪਿਆ, ਕਹਿੰਦਾ ਫੇਰ ਨਹੀਂ ਹਿੱਲਿਆ ਇਹ, ਤੇ ਤਾਂ ਪਿਆ। ਕਹਿੰਦਾ ਵੀ ਸਾਨੂੰ ਨਾ ਮਿਲਿਆ। ਕਹਿੰਦਾ ਉਸ ਟਾਈਮ ਫਿਰ ਮੈਂ ਉਹ 2 ਕਿੱਲੇ ਪੈਲੀ, ਅੱਜ ਵੀ ਮੈਂ ਉਹ ਪੈਲੀ ਆਪਦੇ ਪੋਤਿਆਂ ਨੂੰ ਦੇ ਕੇ ਚੱਲਿਆ। ਤੇ ਕਹਿੰਦਾ ਮੈਂ ਪੈਲੀ ਵਾਹੁੰਦਾ ਉਸ ਟਾਈਮ ਦੋ ਤੇ ਮੈਂ ਘਰ ਵੀ ਆਪਦਾ ਪਾਇਆ ਪਿਆ। ਜਿਹੜੇ ਪੈਸੇ ਮੈਨੂੰ ਪਿੰਡ ਚੋਂ ਹੋਏ, ਪਿੰਡ ਨੇ ਮੈਨੂੰ ਬਹੁਤ ਇਕੱਠੇ ਕਰਕੇ ਦਿੱਤੇ।
ਹਾਂ।
ਤੇ ਬਾਕੀ ਪਾਸਿਆਂ ਤੋਂ, ਲਾਮਾਂ ਤੋਂ, ਜਿਹੜੇ ਬੰਦੇ ਉਸ ਟਾਈਮ ਕਹਿੰਦਾ ਜਾਣਦੇ ਸੀ, ਸਾਰੇ ਆਪਦੇ ਪਿੰਡ 'ਚ ਲੈ ਕੇ ਜਾਇਆ ਕਰਨ। ਕਹਿੰਦਾ ਮੇਰੀ ਏਡੀ ਚੜ੍ਹੀ ਚੜ੍ਹਾਈ ਹੋ ਗਈ, ਬੱਲੇ ਬੱਲੇ ਫਲਾਣੇ ਨੇ ਸ਼ੇਰ, ਯਾਰ ਕਦੇ ਨਿੱਕੀ ਜਿਹੀ ਗੱਲ ਥੋੜ੍ਹੋ ਐ।
ਨਹੀਂ ਨਹੀਂ, ਬਹੁਤ ਵੱਡੀ ਗੱਲ ਆ।
ਤੇ ਕਹਿੰਦਾ ਨਹੀਂ, ਇਹਨਾਂ ਨੂੰ ਝੁੱਪਤਾ ਸੀ ਉਹਨੇ।
ਕੀ ਪਤਾ
ਬਾਕੀ ਉਹ ਨਾ ਬਾਈ, ਝੋਟੇ ਨੂੰ ਮਾਰ ਕੇ ਇਹਨਾਂ ਨੂੰ ਗਾਂਹ ਖੌਰੇ ਕਿੰਨਾ ਕੁ ਨੁਕਸਾਨ
ਕਿੰਨੇ ਮਾਰਦਾ। ਗਾਂਹ ਕਿੰਨਾ ਕੁ ਨੁਕਸਾਨ ਕਰਦਾ ਸੀ। ਇਹ ਇੱਕ ਗੱਲ ਹੋਰ ਹੈ ਇਹਦੀ ਸ਼ੇਰ ਦੀ।
ਆ ਤਿੰਨ ਚੌਂ ਜਵਾਕਾਂ ਦੇ ਦੰਦੀਆਂ ਵੱਢੀਆਂ।
ਹਾਂ, ਸ਼ੇਰ ਦੀ ਇੱਕ ਹੋਰ ਗੱਲ ਆ, ਸ਼ੇਰ ਮਾਰ ਕੇ ਜਾਨਵਰ ਨੂੰ ਸੁੱਟ ਕੇ ਜਾਂਦਾ, ਫਿਰ ਦੂਜੇ ਦਿਨ ਖਾਂਦਾ। ਖਾਣਾ ਇਹਨੇ ਮੁਸ਼ਕਿਆ ਹੋਇਆ, ਜੋ ਚ ਬਦਬੂ ਮਾਰਨ ਲੱਗ ਜਾਂਦਾ, ਆਪਾਂ ਬਦਬੂ ਕਹਿੰਦੇ ਨੇ, ਉਹ ਮੁਸ਼ਕਿਆ ਕਹਿੰਦੇ ਆ। ਫੇਰ ਇਹਨੇ ਖਾਣਾ, ਐ ਨਹੀਂ ਵੀ ਉਦੋਂ ਹੀ ਮਾਰ ਕੇ ਤੇ ਉਦੋਂ ਹੀ ਖਾਣ ਲੱਗ ਜਾਂਦਾ ਇਹ।
ਬਾਕੀ ਮਾਰਿਆ ਵਾ ਖਾਂਦਾ ਨਹੀਂ ਇਹ।
ਹੋਰ ਕਿਸੇ ਦਾ ਮਾਰਿਆ ਨਹੀਂ ਖਾਂਦਾ, ਆਪਦੀ ਮਾਰੇ ਦੀ ਲੋਕ ਕੋਲੇ ਆਊ। ਓਪਰਾ ਭਲਾ ਓਪਰਾ ਇਹ ਬੰਦਾ ਪੈ ਜੇ ਇਹਦੇ ਮੂਹਰੇ ਐ ਸਾਹ ਖਿੱਚ ਕੇ, ਉਹਨੂੰ ਕੁਛ ਨਹੀਂ ਆਂਹਦਾ।
ਇਹ ਜੰਗਲੀ ਜਾਨਵਰ ਕੋਈ ਵੀ ਨਹੀਂ ਆਂਹਦਾ। ਜੇ ਤੂੰ ਕਿਤੇ ਰੱਬ ਨਾ ਕਰੇ ਕਿਤੇ ਉਹਨੂੰ ਬੰਦੇ ਨੂੰ ਕਿਸੇ ਨੂੰ ਮਿਲ ਵੀ ਪਵੇ, ਜੇ ਉਹ ਮੁੰਡਾ ਜਿਹੜਾ ਇੱਥੇ ਸੀ ਆਪਣੀ ਕੀ ਸੀ, ਉਹ ਵਿੱਚ ਡਿੱਗ ਪਿਆ ਸੀਗਾ ਉਹਦੇ।
ਡਰੇਨ ਦੇ?
ਨਹੀਂ, ਡਰੇਨ ਦੇ ਨਹੀਂ, ਹੁੰਦੀ ਆ ਚਿੜੀਆ ਘਰ ਚ।
ਚਿੜੀਆ ਘਰ ਚ।
ਉਹ ਮੁੰਡਾ ਐਂ ਬੈਠਾ, ਚੀਤਾ ਮੂਹਰੇ ਖੜਾ ਰਿਹਾ, ਉਹ ਐਂ ਬੈਠਾ ਰਿਹਾ। ਵੀ ਉਦੋਂ ਬਿਹਤਰ ਆ ਉਹ ਚੀਤੇ ਦੇ ਮੂਹਰੇ ਥੱਲੇ ਲੰਮਾ ਪੈ ਜਾਂਦਾ।
ਹਾਂ।
ਲੰਮੇ ਪਏ ਨੂੰ ਇਹ ਕੁਛ ਨਹੀਂ ਆਂਹਦੇ, ਇਹਦੇ ਚੱਤਰ ਦਾ ਵੀ ਮਰ ਗਿਆ ਇਹ, ਮਰਿਆ ਵੀ ਮੇਰੇ ਕੰਮ ਦਾ ਨਹੀਂ। ਫਿਰ ਇਹਨੂੰ ਇਉਂ ਹੋ ਜਾਂਦਾ ਜਾਨਵਰ ਨੂੰ, ਰਿੱਛ ਹੋਵੇ, ਚੀਤਾ ਹੋਵੇ, ਸ਼ੇਰ ਹੋਵੇ, ਇਹ ਜਿਹੜੇ ਬਘਿਆੜ ਹੋਵੇ, ਇਹ ਮਰੇ ਬੰਦੇ ਨੂੰ ਨਹੀਂ ਚੱਕਦੇ ਜਮਾਂ ਹੀ। ਸੁੰਘਣਗੇ ਤੈਨੂੰ, ਸੁੰਘਣਗੇ ਜ਼ਰੂਰ, ਦੇਖਣਗੇ ਪਾਸਾ ਤੇਰਾ ਤੇ ਪਰ ਤੈਨੂੰ ਕਹਿਣਾ ਨਹੀਂ ਕੁਛ ਵੀ, ਐਂ ਨਹੀਂ ਵੀ ਮਾਰਨ ਲੱਗ ਜਾਣਗੇ ਨਾ, ਕਹਿਣਗੇ ਤਾਂ ਅੱਗੇ ਹੀ ਮਰਿਆ ਪਿਆ। ਐਡੀ ਸੋਝੀ ਹੁੰਦੀ ਇਹਨਾਂ ਨੂੰ ਸਾਲਿਆਂ ਨੂੰ।
ਇਹ ਬੰਦੇ ਨੂੰ ਸੂਝਵਾਨ ਹੁੰਦੇ ਆ।
ਹਾਂ, ਬਾਹਲੇ ਜਾਨਵਰ ਐਂ ਨਹੀਂ, ਹਾਂ ਛੇਤੀ, ਹਾਂ ਤੇਰੀ ਅੱਖ ਨਾਲ ਅੱਖ ਨਾ ਰਲੇ, ਫੇਰ ਵੀ ਤੈਨੂੰ ਕੁਛ ਨਹੀਂ ਕਹਿਣਾ। ਜਦੋਂ ਤੂੰ ਐਂ ਝਾਕ ਪਿਆ ਨਾ ਉੱਧਰ, ਬਸ ਫੇਰ ਕਰ ਦਿੰਦਾ ਕੰਮ ਇਹ।
ਅੱਖ ਨਾਲ।
ਤੂੰ ਤੁਰਿਆ ਜਾ, ਐਂ ਝਾਕੀਂ ਨਾ ਉਹਦੇ ਵੱਲ, ਪਿੱਛੇ ਦੀ ਤੇਰੇ ਵਾਰ ਨਹੀਂ ਕਰਦਾ ਸ਼ੇਰ ਜਮਾਂ ਹੀ।
ਜਦੋਂ ਉਹਦੇ ਨਾਲ ਤਿਆਰ ਹੋ ਗਿਆ, ਅੱਖ ਨਾਲ।
ਹਾਂ, ਜਦੋਂ ਅੱਖ ਨਾਲ ਅੱਖ ਰਲ ਗਈ, ਬਸ ਉਦੋਂ ਬਸ ਉਹਨੂੰ ਪਤਾ ਲੱਗਦਾ ਵੀ ਹੁਣ ਇਹ ਡਰ ਗਿਆ ਮੇਰੇ ਤੋਂ। ਇਹਨੂੰ ਐਂ ਵੀ ਉਹਦੇ ਕਦੇ ਜਿਹੜਾ ਤੁਰਿਆ ਤਾਂ ਮੈਨੂੰ ਮਾਰੇ ਵੀ ਨਾ। ਮੇਰਾ ਨਾਨਾ ਦੱਸਦਾ ਹੁੰਦਾ ਸੀ ਆਹ ਗੱਲ।
ਅੱਖਾਂ ਪਾ ਕੇ।
ਉਹ ਕਹਿੰਦਾ ਅਸੀਂ ਸ਼ਿਕਾਰ ਉੱਠ ਗਏ ਯੂਪੀ 'ਚ, ਸਾਡੇ ਮੇਰੇ ਇੱਕ ਨਾਨੇ ਹੋਣੀ ਜਿਹੜੇ ਚਾਰ ਪੰਜ ਭਰਾ ਸੀ ਇਹ, ਤੇ ਦੋ ਤਿੰਨਾਂ ਦੀ ਪੈਲੀ ਸੀ ਯੂਪੀ 'ਚ। ਇਹ ਉੱਥੇ ਕਹਿੰਦਾ ਨਾਨਾ ਕਹਿੰਦਾ ਵੀ ਮੈਂ ਉੱਥੇ ਉੱਠ ਗਿਆ ਉਹਨਾਂ ਕੋਲੇ। ਉੱਥੇ ਉੱਠ ਗਿਆ ਤੇ ਕਹਿੰਦਾ ਉੱਥੇ ਮੈਨੂੰ ਕਹਿੰਦੇ ਨਾਲ ਦੇ ਦੂਜੇ ਭਰਾ ਕਹਿੰਦੇ ਚੱਲ ਆ ਜਾ ਸ਼ਿਕਾਰ ਕਰਕੇ ਆਈਏ ਗੁਰਬਖਸ਼। ਕਹਿੰਦਾ ਮੈਂ ਕਿਹਾ ਚਲੋ। ਅਸੀਂ ਭਾਈ ਸੋਟੀਆਂ ਬਰਛੇ ਬੁਰਛੇ ਚੱਕ ਲਏ, ਰਫਲਾਂ ਲੈ ਲਈਆਂ ਉਹਨਾਂ ਨੇ। ਕਹਿੰਦਾ ਉਹ ਤਾਂ ਭਾਈ ਪਤਾ ਨਹੀਂ ਕੀ ਨਿਕਲਿਆ ਹਿਰਨ, ਪਤਾ ਨਹੀਂ ਕੀ, ਉਹਦੇ ਮਗਰ ਭੱਜ ਲਏ, ਮੈਂ ਰਹਿ ਗਿਆ ਇਕੱਲਾ। ਕਹਿੰਦਾ ਇੱਕ ਡੰਡੀ ਜਿਹੀ ਆਵੇ ਤੇ ਕਹਿੰਦਾ ਇੱਧਰ ਵੀ ਕਮਾਦ, ਇੱਧਰ ਵੀ ਕਮਾਦ, ਵਿਚਾਲ ਦੀ ਡੰਡੀ ਸੀ। ਕਹਿੰਦਾ ਭੈਣਾ ਕਮਾਦ ਦੇ ਵਿੱਚ ਬੈਠਾ ਤੇ ਗਾਲਾ ਜਿਹਾ ਕਰੀ ਜਾਵੇ ਸ਼ੇਰ। ਤੇ ਕਹਿੰਦਾ ਨੀਵੀਂ ਜਿਹੀ ਪਾਈ ਆ, ਕਹਿੰਦਾ ਤੇ ਕਹਿੰਦਾ ਮੈਂ ਜਦੋਂ ਲੰਘਿਆ ਡੰਡੀ ਕੋਲ ਦੀ, ਕਹਿੰਦਾ ਮੈਂ ਦੇਖ ਲਿਆ ਐਂ ਹੁਣ ਬੰਦੇ ਦੀ ਨਿਗਾਹ ਪਈ ਜਾਂਦਾ। ਕਹਿੰਦਾ ਮੈਂ ਮੁੜ ਕੇ ਨਹੀਂ ਆਇਆ, ਝਾਕਿਆ ਜਮਾਂ ਹੀ। ਕਹਿੰਦਾ ਬਸ ਮੈਂ ਕਿਹਾ ਵੀ ਹੁਣ ਤਾਂ ਗਏ, ਹੁਣ ਨਹੀਂ ਛੱਡਣਾ ਇਹਨੇ। ਕਹਿੰਦਾ ਮੈਂ ਭਾਈ ਜਦੋਂ ਪੰਜ ਛੇ ਕਰਮਾਂ ਲੰਘਿਆ, ਫੇਰ ਦੇਖਿਆ ਮਗਰ। ਕਹਿੰਦਾ ਨਹੀਂ, ਉਵੇਂ ਬੈਠਾ ਰਿਹਾ। ਤੇ ਕਹਿੰਦਾ ਮੈਂ ਫੇਰ ਗਾਂਹ ਕੇ ਵਾਹਵਾ ਲੰਘ ਗਿਆ ਮੈਂ, ਕਹਿੰਦਾ ਫੇਰ ਤਾਂ ਮੈਂ ਸਪੀਡ ਘਰ ਨੂੰ ਪਾ ਲਈ ਜਿਹੜੀ ਘਰ ਸੀ। ਕਹਿੰਦਾ ਫਿਰ ਮੈਂ ਘਰੇ ਆ ਗਿਆ। ਫੇਰ ਨਹੀਂ ਕਹਿੰਦਾ ਮੈਂ ਉਹਦੇ, ਕਹਿੰਦਾ ਮੈਂ ਕਿਹਾ ਲੈ ਵੀ, ਕਹਿੰਦਾ ਇਕੱਲਾ ਸੀਗਾ ਤੇ ਜੇ ਬਾਹਲੇ ਹੁੰਦੇ ਫੇਰ ਵੀ, ਬਾਹਲਿਆਂ ਨੂੰ ਵੀ ਨਹੀਂ ਕੁਛ ਆਂਹਦਾ ਇਹ ਸ਼ੇਰ, ਫੇਰ ਬਾਹਲਿਆਂ ਨੂੰ ਵੀ ਨਹੀਂ ਕੁਛ ਕਹਿੰਦਾ, ਬਾਹਲਿਆਂ ਤੋਂ ਡਰਦਾ ਹੀ ਹੁੰਦਾ ਜਾਨਵਰ, ਕੋਈ ਵੀ ਬੰਦੇ ਤੋਂ ਡਰਦਾ ਹੀ ਹੈ ਯਾਰ। ਹਾਂ, ਬੰਦੇ ਨੂੰ ਤਾਂ ਉਦੋਂ ਪੈਣਾ ਇਹਨੇ। ਲੈ ਵੀ 4 ਵਜੇ, 4:15 ਹੀ ਆ, ਤੇ 4:15 ਹੀ ਹੋ ਗਿਆ।
ਆ ਗਿਆ ਵੀ ਟਾਈਮ ਹੋ ਗਿਆ।
ਹਾਂ, ਰੱਬ ਕਹਿੰਦੇ ਵੀ 4:15 ਵਜੇ ਮੀਂਹ ਆਊਗਾ।
ਮੱਝਾਂ ਰੱਖੀਏ ਆਪਾਂ।
ਹਾਂ, ਜਾਣੀ ਐਂ ਆ ਵੀ ਬਾਈ ਇਹ ਜਿਹੜੀਆਂ ਇਹ ਚੀਜ਼ਾਂ ਨਾ, ਇਹਨਾਂ ਤੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਬਚਾਈ ਹੋਈ ਰੱਖੇ।
ਹਾਂ।
ਹਾਂ। ਕਣੀਆਂ ਆ ਗਈਆਂ ਵੀ ਮੀਂਹ ਆ ਗਿਆ ਮਿੱਤਰੋ। 4, 4:15 ਵਜੇ ਕਿਹਾ ਸੀ ਤੇ 4:15 ਹੀ ਆ ਗਿਆ।
ਹਾਂ, 4:15 ਹੀ ਆ ਗਿਆ, ਦੇਖ ਲਓ, ਪੂਰੇ ਟਾਈਮ ਤੇ ਆ।
ਹਾਂ, ਪੂਰੇ ਟਾਈਮ ਤੇ।